ਦੀ ਖਬਰ ਤੁਹਾਨੂੰ ਖਰੜ ਤੋਂ ਦਿਖਾ ਰਹੇ ਹਾਂ। ਖਰੜ ਨਗਰ ਕੌਂਸਲ ਨੂੰ ਨਵਾਂ ਪ੍ਰਧਾਨ ਮਿਲ ਗਿਆ ਹੈ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, ਸਰਬਸੰਮਤੀ ਨਾਲ ਵਾਰਡ ਨੰਬਰ 16 ਦੀ ਐਮਸੀ ਅੰਜੂ ਚੰਦਰਾ ਨੂੰ ਪ੍ਰਧਾਨ ਚੁਣਿਆ ਗਿਆ ਨਗਰ ਕੌਂਸਲ ਦਾ। ਇਸ ਮੌਕੇ MLA ਅਨਮੋਲ ਗਗਨ ਮਾਨ ਵਧਾਈਆਂ ਦੇਣ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, ਕਾਫੀ ਦਿਨ ਤੋਂ ਇਹ ਚੋਣ ਬਾਕੀ ਸੀ। ਪਹਿਲਾਂ ਜਸਪ੍ਰੀਤ ਕੌਰ ਲੌਂਗੀਆ ਨੂੰ ਪ੍ਰਧਾਨਗੀ ਤੋਂ ਹਟਾਇਆ ਗਿਆ, ਜਿਸ ਤੋਂ ਬਾਅਦ ਜਾ ਕੇ ਨਵੇਂ ਪ੍ਰਧਾਨ ਦੀ ਉਡੀਕ ਸੀ ਖਰੜ ਵਾਸੀਆਂ ਨੂੰ। ਤਾਂ MLA ਅਨਮੋਲ ਮਾਨ ਵੱਲੋਂ ਇਹ ਵਾਅਦਾ ਕੀਤਾ ਗਿਆ ਸੀ ਕਿ ਜਦੋਂ ਸਾਡਾ ਪ੍ਰਧਾਨ ਬਣ ਗਿਆ, ਉਸ ਤੋਂ ਬਾਅਦ ਵਿਕਾਸ ਦੀ ਰਫ਼ਤਾਰ ਦੇਖਿਓ ਫਿਰ ਕਿੰਨੀ ਹੁੰਦੀ ਹੈ। ਤੇ ਹੁਣ ਖਰੜ ਦੇ ਵਿੱਚ ਕਾਫੀ ਕੰਮ ਬਾਕੀ ਨੇ ਤੇ MLA ਅਨਮੋਲ ਗਗਨ ਮਾਨ ਮੌਕੇ ਤੇ ਪਹੁੰਚੀ। ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਵਿਕਾਸ ਕੀਤੇ ਜਾਣਗੇ, ਖਰੜ ਦੇ ਜੋ ਰਹਿੰਦੇ ਕੰਮ ਨੇ ਨੇਪਰੇ ਚਾੜ੍ਹੇ ਜਾਣਗੇ, ਕਿਉਂਕਿ ਸਮਾਂ ਘੱਟ ਹੈ। ਸਮੇਂ ਘੱਟ ਦੇ ਵਿੱਚ ਕਿੰਨੇ ਕੁ ਨਵਾਂ ਪ੍ਰਧਾਨ ਖਰੜ ਸ਼ਹਿਰ ਦਾ ਵਿਕਾਸ ਕਰ ਪਾਉਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਜੋ ਸਰਬਸੰਮਤੀ ਦੇ ਨਾਲ ਹੁਣ ਚੁਣਿਆ ਗਿਆ ਪ੍ਰਧਾਨ ਅੰਜੂ ਚੰਦਰਾ ਹੈ, ਵਾਰਡ ਨੰਬਰ 16 ਦੀ ਐਮਸੀ, ਤਾਂ ਉਹਨਾਂ ਵੱਲੋਂ ਕੁਰਸੀ ਤੇ ਬੈਠਦੇ ਹੋਏ ਕਿਹੜੇ-ਕਿਹੜੇ ਫੈਸਲੇ ਲਏ ਜਾਂਦੇ ਨੇ, MLA ਅਨਮੋਲ ਮਾਨ ਦੀ ਦੇਖ ਰੇਖ ਦੇ ਵਿੱਚ ਇਹ ਫੈਸਲੇ ਜਾਣਗੇ, ਕਿਹੜੇ-ਕਿਹੜੇ ਵਿਕਾਸਾਂ ਨੂੰ ਲੈ ਕੇ ਸਹਿਮਤੀ ਦਿੱਤੀ ਜਾਵੇਗੀ, ਜਾਂ ਫਿਰ ਜਿਹੜੇ ਪੈਂਡਿੰਗ ਕੰਮ ਨੇ ਉਹ ਪੈਂਡਿੰਗ ਕੰਮ ਕਿੰਨੀ ਕੁ ਦੇਰ 'ਚ ਨੇਪਰੇ ਚੜ੍ਹਨਗੇ। ਤੇ ਦੂਜੇ ਪਾਸੇ ਨਕਸ਼ਿਆਂ ਨੂੰ ਲੈ ਕੇ ਕਾਫੀ ਰੌਲਾ ਸੀ ਖਰੜ ਦੇ ਵਿੱਚ ਕਿ ਨਕਸ਼ੇ ਪਾਸ ਨਹੀਂ ਹੁੰਦੇ, ਕਿ ਉਸ ਤਰੀਕੇ ਨਾਲ ਨਕਸ਼ੇ ਪਾਸ ਦਾ ਵੀ ਕੋਈ ਪ੍ਰੋਵੀਜ਼ਨ ਸਰਕਾਰ ਵੱਲੋਂ ਕੱਢਿਆ ਜਾਵੇਗਾ, MLA ਅਨਮੋਲ ਵੱਲੋਂ ਤਰਜੀਹ ਦਿੱਤੀ ਜਾਵੇਗੀ। ਜੋ ਗਰੀਬ ਲੋਕ ਨੇ, ਜੋ ਛੋਟੇ ਘਰ ਲੈ ਕੇ ਆਪਣਾ ਰੈਣ ਬਸੇਰਾ ਕਰਦੇ ਨੇ, ਉਹਨਾਂ ਨੂੰ ਬੜਾ ਮੁਸ਼ਕਲ ਹੁੰਦਾ ਰਜਿਸਟਰੀ ਕਰਾਉਣ ਵਾਸਤੇ। ਦੂਜੇ ਪਾਸੇ ਬਿਜਲੀ ਪਾਣੀ ਦੇ ਕਨੈਕਸ਼ਨ ਨੂੰ ਲੈ ਕੇ ਕਾਫੀ ਰੌਲਾ ਹੈ ਤੇ ਜੋ ਵਾਰਡਾਂ ਦੇ ਵਿੱਚ ਪਾਣੀ ਸਮੱਸਿਆ ਹੈ, ਬਿਜਲੀ ਸਮੱਸਿਆ ਹੈ, ਉਹਨਾਂ ਨੂੰ ਲੈ ਕੇ ਨਵੇਂ ਟਰਾਂਸਫਾਰਮ ਜਾਂ ਫਿਰ ਨਵੇਂ ਟਿਊਬਵੈੱਲ ਕਿੰਨੇ ਕੁ ਹੋਰ ਲਗਾਏ ਜਾਂਦੇ ਨੇ, ਇਹ ਵੀ ਸਵਾਲ ਜਿਹੜੇ ਹੁਣ ਨਵੇਂ ਪ੍ਰਧਾਨ ਦੇ ਉੱਤੇ ਖੜ੍ਹੇ ਨੇ। ਕਦੋਂ ਨਵੇਂ ਪ੍ਰਧਾਨ ਵੱਲੋਂ ਇਸ ਤਰੀਕੇ ਦੇ ਫੈਸਲੇ ਲਏ ਜਾਣਗੇ? ਦੂਜੇ ਪਾਸੇ ਸਫਾਈ ਦੀ ਗੱਲ ਕਰੀਏ, ਖਰੜ ਦੇ ਵਿੱਚ ਸਫਾਈ ਦੀ ਬਹੁਤ ਲੋੜ ਹੈ, ਜਾਂ ਫਿਰ ਰੋਡ ਕਈ ਜਗ੍ਹਾ ਪੁੱਟੇ ਹੋਏ ਨੇ, ਖੱਡੇ ਪਏ ਹੋਏ ਨੇ, ਜਾਂ ਫਿਰ ਕਈ ਜਗ੍ਹਾ ਸੀਵਰੇਜ ਦਾ ਕੰਮ ਚੱਲ ਰਿਹਾ, ਬੜਾ ਸਲੋ ਚੱਲ ਰਿਹਾ ਸੀ, ਤਾਂ ਹੁਣ ਨਗਰ ਕੌਂਸਲ ਦੀ ਦੇਖ ਰੇਖ ਪ੍ਰਧਾਨ ਦੇ ਵਿੱਚ ਉਹ ਕੰਮ ਤੇਜ਼ ਹੋਏਗਾ? ਕਿਉਂਕਿ ਕਾਫੀ ਲੋਕਾਂ ਦੀ ਇਹ ਮੰਗ ਸੀ ਕਿ ਜੋ ਬਿਲਡਰ ਨੇ ਉਹਨਾਂ ਤੋਂ ਅਸੀਂ ਦੁਖੀ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਨਾ ਸਾਡਾ ਨਗਰ ਕੌਂਸਲ ਸੁਣਦਾ ਹੈ, ਨਾ ਸਾਡਾ ਕੋਈ ਬਿਲਡਰ ਸੁਣਦਾ ਹੈ। ਤਾਂ ਉਸ ਤੋਂ ਬਾਅਦ ਕੀ ਹੁਣ ਨਗਰ ਕੌਂਸਲ ਆਪਣੇ ਹੱਥਾਂ ਦੇ ਵਿੱਚ ਲਵੇਗਾ ਉਹ ਕੰਮ? ਤਾਂ ਇਹ ਕਾਫੀ ਹੁਣ ਅੰਜੂ ਚੰਦਰਾ ਦੇ ਉੱਤੇ ਉਮੀਦਾਂ ਲੋਕਾਂ ਦੀਆਂ ਟਿਕੀਆਂ ਨੇ ਖਰੜ ਦੇ ਵਿੱਚ। ਖਰੜ ਦੇ ਵਿੱਚ ਵਧਾਈਆਂ ਦੇਣ ਵਾਸਤੇ MLA ਅਨਮੋਲ ਮਾਨ ਵੀ ਪਹੁੰਚੀ ਹੈ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਢੋਲ ਨਗਾਰਿਆਂ ਦੇ ਨਾਲ ਅੱਜ ਨਵੇਂ ਪ੍ਰਧਾਨ ਦਾ ਸਵਾਗਤ ਕੀਤਾ ਗਿਆ। ਕੁਰਸੀ ਦੇ ਉੱਤੇ ਬਿਠਾਇਆ ਜਾਵੇਗਾ MLA ਅਨਮੋਲ ਮਾਨ ਵੱਲੋਂ ਨਵੇਂ ਪ੍ਰਧਾਨ ਨੂੰ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਖਰੜ ਦੀ ਦਿਖਾ ਰਹੇ ਹਾਂ, ਜਿੱਥੇ ਕਿ ਸਾਰੇ ਹੀ ਐਮਸੀਆਂ ਨੇ ਪ੍ਰਵਾਨਗੀ ਦਿੱਤੀ ਹੈ, ਸਹਿਮਤੀ ਜਤਾਈ ਹੈ ਅੰਜੂ ਚੰਦਰਾ ਵਾਸਤੇ, ਜੋ ਕਿ ਐਮਸੀ ਨੇ ਉਹਨਾਂ ਨੂੰ ਪ੍ਰਧਾਨ ਬਣਾਉਣ ਵਾਸਤੇ, ਕਿਉਂਕਿ ਪਹਿਲਾਂ ਵੀ ਇੱਕ ਲੇਡੀ ਹੀ ਜਿਹੜੀ ਪ੍ਰਧਾਨ ਸੀ, ਹੁਣ ਲੇਡੀ ਹੀ ਜਿਹੜੀ ਮੁੜ ਤੋਂ ਫਿਰ ਪ੍ਰਧਾਨ ਬਣਾਈ ਗਈ ਹੈ, ਹੁਣ MLA ਵੀ ਲੇਡੀ ਹੈ। ਤਾਂ ਕਈ ਤਰੀਕੇ ਦੇ ਨਾਲ ਹੁਣ ਇਹ ਸੋਚਿਆ ਜਾ ਰਿਹਾ ਕਿ ਹੁਣ ਕਿਤੇ ਨਾ ਕਿਤੇ ਸਾਰੇ ਕੰਮ ਜਿਹੜੇ ਵਧੀਆ ਤਰੀਕੇ ਦੇ ਨਾਲ ਹੋਣਗੇ, ਪਰ ਕੁਝ ਮਹੀਨਿਆਂ ਦੇ ਵਿੱਚ ਕਿੰਨਾ ਕੁ ਖਰੜ ਬਦਲਦਾ ਹੈ, ਇਹ ਤੁਹਾਨੂੰ ਵਾਲਾ ਸਮੇਂ ਦੱਸੇਗਾ। ਇਸ ਨੂੰ ਲੈ ਕੇ MLA Anmol Gagan ਮਾਨ ਨੇ ਹੋਰ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣ ਲਓ।
ਸਾਰਿਆਂ ਨੂੰ ਪਤਾ ਨਹੀਂ ਹੋਣਾ ਜਿਹੜੇ ਬਾਹਰ ਖੜੇ ਸੀ ਕਿ ਅੱਜ ਉੱਥੇ 26 ਜਣੇ ਮੌਜੂਦ ਸੀ, 26 ਦੇ 26 ਬੰਦਿਆਂ ਨੇ ਵੋਟ ਪਾ ਕੇ
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਜਿਹੜੀ ਚੋਣ ਹੋਈ ਹੈ ਸਰਬਸੰਮਤੀ ਨਾਲ ਹੋਈ ਹੈ। ਮੁਕਾਬਲੇ ਦੇ ਵਿੱਚ ਦੂਸਰਾ ਬੰਦਾ ਕੋਈ ਨਹੀਂ ਸੀ ਜਿਹਨੇ ਪ੍ਰਧਾਨ ਬਣਨ ਦੇ ਲਈ ਹੱਥ ਖੜਾ ਕੀਤਾ ਹੈ। ਅਸੀਂ ਅੰਜੂ ਚੰਦਰ ਜੀ ਦਾ ਨਾਮ ਰੱਖਿਆ ਸੀ, ਸੋ ਸਾਰਿਆਂ ਨੇ ਉਸ ਗੱਲ ਦਾ ਜਿਹੜਾ ਹੈਗਾ ਮਾਣ ਰੱਖਿਆ। ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਪੂਰੇ MC ਸਾਹਿਬਾਨਾਂ ਦਾ ਧੰਨਵਾਦ ਕਰਦੀ ਹਾਂ, ਸਾਡੀ ਪੂਰੀ ਟੀਮ ਦਾ ਧੰਨਵਾਦ ਕਰਦੀ ਹਾਂ ਤੇ ਜਿਨ੍ਹਾਂ ਨੇ ਏਕਤਾ ਦਿਖਾਈ ਹੈ। ਪਹਿਲਾਂ ਜਦੋਂ ਪ੍ਰਧਾਨ ਨੂੰ ਉਤਾਰਿਆ ਗਿਆ ਉਦੋਂ ਵੀ ਸ਼ਾਂਤੀਪੂਰਵਕ ਵੋਟਾਂ ਹੋਈਆਂ ਸੀ, ਅੱਜ ਤੇ ਕਮਾਲ ਹੀ ਕਰ ਦਿੱਤੀ। 25 ਬੰਦੇ ਮੌਜੂਦ ਸੀ ਤੇ ਸਾਰੇ ਦੇ ਸਾਰੇ ਹੀ ਜਿਹੜੇ ਹੈਗੇ ਨੇ ਉਹਨਾਂ ਨੇ ਅੰਜੂ ਚੰਦਰ ਜੀ ਨੂੰ ਜਿੱਤਿਆ। ਅੱਜ ਆਮ ਆਦਮੀ ਪਾਰਟੀ ਨੇ ਖਰੜ ਦੇ ਵਿੱਚ ਵੀ ਜਿਹੜੀ ਆਪਣੀ ਪ੍ਰਧਾਨ ਹੈ ਉਹ ਨਿਯੁਕਤ ਕੀਤੀ ਹੈ। ਮੈਂ ਆਮ ਆਦਮੀ ਪਾਰਟੀ, ਸਾਡੀ ਸਮੁੱਚੀ ਲੀਡਰਸ਼ਿਪ, ਸਰਦਾਰ ਭਗਵੰਤ ਸਿੰਘ ਮਾਨ ਜੀ, CM ਸਾਹਿਬ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ ਤੇ ਸਾਡੇ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ, ਮੈਂ ਪੂਰੀ ਟੀਮ ਪਾਰਟੀ ਨੂੰ ਵਧਾਈ ਦਿੰਦੀ ਆ ਕਿ ਅਸੀਂ ਖਰੜ ਜਿਹੜੀ ਪੰਜਾਬ ਦੀ ਇੱਕ ਵੱਡੀ ਕਮੇਟੀ ਹੈ, ਜਿੱਥੇ ਅਸੀਂ ਨਾ ਸਿਰਫ ਕੋਈ ਮੁਕਾਬਲਾ ਕੀਤਾ, ਸਰਬਸੰਮਤੀ ਦੇ ਨਾਲ 27 ਵਿੱਚੋਂ 25 ਬੰਦੇ ਮੌਜੂਦ ਸੀ ਤੇ 25 ਦੇ 25 ਨੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਜਿੱਤੇ ਸੀਗੇ। ਵਾਰਡ ਨੰਬਰ 16 ਤੋਂ ਅੰਜੂ ਚੰਦਰ ਜੀ, ਉਹਨਾਂ ਨੂੰ ਜਿਹੜਾ ਪ੍ਰਧਾਨ ਦੇ ਲਈ ਉਹਨਾਂ ਦੀ ਸਹਿਮਤੀ ਪ੍ਰਗਟਾਈ ਹੈ। ਮੈਂ ਖਰੜ ਵਾਸੀਆਂ ਨੂੰ ਵਧਾਈ ਦਿੰਦੀ ਹਾਂ।
ਮੈਡਮ, ਸਮਾਂ ਥੋੜਾ ਹੈ ਜੀ, ਸਮਾਂ ਥੋੜਾ ਹੈ ਜੀ, ਪ੍ਰਧਾਨ ਜਿਹੜੇ ਬਣਾਤੇ ਨੇ, ਕੰਮ ਬਹੁਤ ਨੇ ਖਰੜ ਦੇ, ਕੀ ਕਹਿਣਾ ਚਾਹੋਗੇ ਜੀ?
ਸਾਰੇ ਕੰਮ ਆ ਜਿਹੜੇ ਹੁਣ ਅਸੀਂ ਸਪੀਡ ਨਾਲ ਕਰਾਂਗੇ। ਜਿੰਨਾ ਪ੍ਰਧਾਨਾਂ, ਜਿੰਨਾ ਸਾਡੇ MC ਸਾਹਿਬਾਨ ਸਾਰੇ ਹੀ ਪ੍ਰਧਾਨ ਨੇ, ਜਿੰਨਾ ਉਹਨਾਂ ਨੇ ਅੱਜ ਇਹ ਉਮੀਦ ਦਿਖਾਈ ਹੈ, ਮਾਣ ਜਤਾਇਆ, ਜਿੰਨਾ ਲੋਕਾਂ ਨੇ ਪਹਿਲਾਂ ਹੀ MLA ਬਣਾਤਾ ਸੀ ਤੇ ਕੰਮ ਹੈ ਜਿਹੜੇ ਉਹ ਕੱਲ ਤੋਂ ਗਤੀ ਨਾਲ ਹੋਣੇ ਸ਼ੁਰੂ ਹੋ ਜਾਣੇ ਆ। ਹੁਣ ਹੌਲੀ ਸੋਲੀ ਜਿਹੜੀ ਸਰਕਾਰ ਹੈ ਉਹ ਖਰੜ ਦੇ ਵਿੱਚ MLA ਵੀ ਤੁਹਾਡਾ ਹੈ ਤੇ ਹੁਣ MC ਵੀ।